ਹੁਣ ਅੱਜ ਜਦੋਂ ਫੇਰ ਕੰਗਨਾ ਰਣੌਤ ਨੇ ਪੰਜਾਬੀਆਂ ਵੱਲ ਇਸ਼ਾਰਾ ਕਰਕੇ ਬਹੁਤ ਘਟੀਆ ਕਿਸਮ ਦੀਆਂ ਗੱਲਾਂ ਬੋਲੀਆਂ ਨੇ, ਪੰਜਾਬੀਆਂ ਤੇ ਤੇ ਪੰਜਾਬ ਤੇ ਬਹੁਤ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਨੇ, ਤਾਂ ਇਸ ਦੇ ਜਵਾਬ ਵਿੱਚ ਗਾਇਕ ਜਸਬੀਰ ਜੱਸੀ ਨੇ ਕੰਗਨਾ ਰਣੌਤ ਨੂੰ ਬਹੁਤ ਕਰਾਰਾ ਜਵਾਬ ਦਿੱਤਾ ਹੈ ਤੇ ਨਾਲ ਹੀ ਗਾਇਕ ਜਸਬੀਰ ਜੱਸੀ ਨੇ ਕੰਗਨਾ ਨੂੰ ਐਸੀ ਧਮਕੀ ਦਿੱਤੀ ਹੈ ਜਿਹੜੀ ਲਾਜ਼ਮੀ ਹੀ ਕੰਗਨਾ ਦੀ ਬੋਲਤੀ ਬੰਦ ਕਰਾ ਸਕਦੀ ਹੈ। ਤੇ ਨਾਲ ਹੀ ਗਾਇਕ ਜਸਬੀਰ ਜੱਸੀ ਨੇ ਕੰਗਨਾ ਰਣੌਤ ਦੇ ਨਾਲ ਚਸ਼ਮਦੀਦ ਗਵਾਹ ਵਜੋਂ ਜੁੜੀਆਂ ਕੁਝ ਐਸੇ ਰਾਜ, ਕੁਝ ਐਸੇ ਸ਼ਰਮਨਾਕ ਭੇਦ ਖੋਲਣ ਦੀਆਂ ਗੱਲਾਂ ਕਹੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਲਾਜ਼ਮੀ ਹੈਰਾਨ ਰਹਿ ਜਾਓਗੇ। ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਕੰਗਨਾ ਨੇ ਹੁਣ ਫੇਰ ਕੀ ਬੋਲਿਆ ਤੇ ਉਸ ਤੋਂ ਬਾਅਦ ਦੱਸਦਾ ਕਿ ਜਸਬੀਰ ਜੱਸੀ ਨੇ ਕੀ ਕੀ ਬੋਲਿਆ। ਕੰਗਨਾ ਦੀਆਂ ਬੋਲੀਆਂ ਗੱਲਾਂ ਬਾਰੇ ਤੇ ਗਾਇਕ ਜਸਬੀਰ ਜੱਸੀ ਵੱਲੋਂ ਉਹਨੂੰ ਦਿੱਤੇ ਜਵਾਬ ਬਾਰੇ ਤੁਸੀਂ ਆਪਣਾ ਕਮੈਂਟ, ਵਿਚਾਰ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵਾਲਾ ਬਟਨ ਨੱਪ ਕੇ ਫਿਰ ਬੈਲ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਵੀਡੀਓ ਤੁਹਾਡੇ ਕੋਲ ਸਾਰੀਆਂ ਪਹੁੰਚਦੀਆਂ ਰਹਿਣ। ਹੋਇਆ ਕੀ, ਕੰਗਨਾ ਨੇ ਭਾਈ ਹੁਣ ਜਿੱਥੋਂ ਹਿਮਾਚਲ ਦੀ ਉਹ ਰਹਿਣ ਵਾਲੀ ਹੈ ਤੇ ਜਿੱਥੋਂ ਹਿਮਾਚਲ ਦੇ ਮੰਡੀ ਜ਼ਿਲ੍ਹੇ ਤੋਂ ਉਹਨੇ ਚੋਣਾਂ ਲੜੀਆਂ ਨੇ, ਉੱਥੇ ਜਾ ਕੇ ਇੱਕ ਭਾਸ਼ਣ ਦਿੰਦਿਆਂ ਹੋਇਆਂ ਪੂਰੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਸਿੱਧੇ ਰੂਪ 'ਚ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਂ ਲਏ ਬਿਨਾਂ ਕੰਗਨਾ ਨੇ ਪੰਜਾਬ ਤੇ ਪੰਜਾਬੀਆਂ ਵੱਲ ਸਿੱਧਾ ਇਸ਼ਾਰਾ ਕਰਕੇ ਕਿਹਾ, ਕਹਿੰਦੀ ਆ ਜਿਹੜੇ ਕੁਝ ਸਾਡੇ ਗਵਾਂਢੀ ਸਾਡੇ ਨੇੜਲੇ ਰਹਿੰਦੇ ਨੇ, ਕਹਿੰਦੀ ਇਹਨਾਂ ਨੇ ਗੁੰਡਾਗਰਦੀ ਵੀ ਪੂਰੀ ਫੈਲਾ ਰੱਖੀ ਹੈ ਔਰ ਇਹਨਾਂ ਨੇ ਨਸ਼ਾ ਬਹੁਤ ਜ਼ਿਆਦਾ ਫੈਲਾ ਰੱਖਿਆ ਔਰ ਹਿਮਾਚਲੀ ਲੋਕਾਂ ਨੂੰ ਕੰਗਨਾ ਕਹਿੰਦੀ ਵੀ ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਤੋਂ ਦੂਰ ਰਹੋ। ਪੂਰਾ ਇਸ਼ਾਰਾ ਪੰਜਾਬੀਆਂ ਵੱਲ ਸੀ ਔਰ ਲਗਾਤਾਰ ਹੁਣ ਤੱਕ ਕੰਗਨਾ ਨੇ ਦਰਜਨਾਂ ਵਾਰ, ਸੈਂਕੜੇ ਵਾਰ ਪੰਜਾਬ ਨੂੰ, ਪੰਜਾਬੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਆਮ ਲੋਕਾਂ ਨੂੰ ਟਾਰਗੇਟ ਕੀਤਾ। ਪਹਿਲਾਂ ਵੀ ਥੱਪੜ ਕਾਂਡ ਦਾ ਜਵਾਬ ਕੰਗਨਾ ਨੂੰ ਮਿਲਿਆ ਸੀ ਤੇ ਉਸ ਤੋਂ ਬਾਅਦ ਬੀਜੇਪੀ ਨੇ ਵੀ ਉਹਨੂੰ ਕਈ ਵਾਰ ਵੋਟਾਂ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕੰਗਣਾ ਇੰਨੀ ਬੇਲਗਾਮ ਹੋਈ ਪਈ ਹੈ ਕਿ ਉਹ ਕੁਝ ਵੀ ਬੋਲਦੀ ਰਹਿੰਦੀ ਹੈ। ਤਾਂ ਫਿਰ ਹੁਣ ਉਹਦਾ ਜਵਾਬ ਗਾਇਕ ਜਿਹੜਾ ਜੱਸੀ ਜਸਬੀਰ ਹੈ, ਦਿਲ ਲੈ ਗਈ ਕੁੜੀ ਗੁਜਰਾਤ ਦੀ ਗੀਤ ਵਾਲਾ, ਉਹਨੇ ਜਵਾਬ ਦਿੱਤਾ ਕੰਗਣਾ ਦਾ, ਬੜਾ ਕਰਾਰਾ ਜਵਾਬ, ਨਾਲ ਹੀ ਧਮਕੀ ਦਿੱਤੀ ਕੰਗਣਾ ਨੂੰ ਤੇ ਨਾਲ ਹੀ ਕੁਝ ਅੰਦਰੂਨੀ ਭੇਦ ਵੀ ਕੰਗਣਾ ਦੇ ਉਹਨੇ ਸ਼ਰੇਆਮ ਖੋਲੇ ਨੇ। ਤੇ ਕੀ ਕਿਹਾ ਜਸਬੀਰ ਜੱਸੀ ਨੇ? ਜੱਸੀ ਕਹਿੰਦਾ ਵੀ ਕੰਗਣਾ ਤੂੰ ਬਾਜ ਆ ਜਾ, ਜੇ ਤੂੰ ਹੁਣ ਫਿਰ ਕਦੇ ਵੀ ਪੰਜਾਬੀਆਂ ਤੇ ਪੰਜਾਬ ਬਾਰੇ ਬੋਲੀ ਤਾਂ ਮੈਂ ਤੇਰੇ ਸਾਰੇ ਗੁੱਝੇ ਭੇਦ ਖੋਲ ਦਿਆਂਗਾ ਜਿਨ੍ਹਾਂ ਦਾ ਮੈਂ ਚਸ਼ਮਦੀਦ ਗਵਾਹ।
ਤੇ ਜਸਬੀਰ ਜੱਸੀ ਨੇ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਕੀਤੀਆਂ ਵੀ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੱਸ ਰਿਹਾ ਹੈ ਜਦੋਂ ਉਹ ਕੋਲ ਸੀ। ਉਹ ਕਹਿੰਦਾ ਇੱਕ ਵਾਰੀ ਇਹ ਕੰਗਣਾ ਜਿਹੜੀ ਅੱਜ ਪੰਜਾਬੀਆਂ ਨੂੰ ਤੇ ਪੰਜਾਬ ਨੂੰ ਨਸ਼ੇੜੀ ਕਹਿ ਰਹੀ ਹੈ, ਇਹ ਕੰਗਣਾ ਕਹਿੰਦਾ ਇੱਕ ਪਾਰਟੀ 'ਚ ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀ ਲਈ ਸੀ ਤੇ ਫਿਰ ਆ ਕੇ ਧੱਕੇ ਨਾਲ ਮੇਰੀ ਗੱਡੀ 'ਚ ਬਹਿ ਗਈ ਸੀ। ਤੇ ਕਹਿੰਦਾ ਇਦਾਂ ਕਰਕੇ ਇਹਨੇ ਬਹੁਤ ਵਾਰ ਕੀਤਾ। ਕਹਿੰਦਾ ਇੱਕ ਵਾਰੀ ਇੱਕ ਮੰਤਰੀ ਇਹਨੂੰ ਮੇਰੇ ਕੋਲ ਲੈ ਕੇ ਆਇਆ ਸੀ ਕੰਗਣਾ ਨੂੰ। ਹੁਣ ਤੁਸੀਂ ਗੱਲਾਂ ਦੇ ਅਰਥ ਸਮਝ ਰਹੇ ਹੋ, ਥੋੜਾ ਜਿਹਾ ਡੂੰਘਾਈ 'ਚ ਜਾ ਕੇ ਸੋਚਿਓ ਵੀ ਜਸਬੀਰ ਜੱਸੀ ਕਹਿਣਾ ਕੀ ਚਾਹੁੰਦਾ ਹੈ। ਜਸਬੀਰ ਜੱਸੀ ਅਸਲ 'ਚ ਬਹੁਤ ਗੁੱਝੇ ਤੇ ਅੰਦਰੂਨੀ ਗੱਲਾਂ ਕਰ ਰਿਹਾ। ਤੇ ਅਗਲੀ ਗੱਲ ਜਸਬੀਰ ਜੱਸੀ ਨੇ ਆਖੀ ਹੈ, ਕਹਿੰਦਾ ਜਿੰਨਾ ਨਸ਼ਾ ਕੰਗਣਾ ਨੇ ਖਿਲਾਰਿਆ ਤੇ ਕੀਤਾ, ਓਨਾ ਸ਼ਾਇਦ ਹੀ ਕਿਸੇ ਨੇ ਕਦੀ ਕੀਤਾ ਹੋਵੇਗਾ। ਔਰ ਫਿਰ ਅਖੀਰ ਤੇ ਗਾਇਕ ਜਸਬੀਰ ਜੱਸੀ ਨੇ ਕਿਹਾ ਕਿ ਜੇਕਰ ਕੰਗਣਾ ਹੁਣ ਵੀ ਬਾਜ ਨਾ ਆਈ ਨਾ, ਤੇ ਫਿਰ ਮੈਂ ਕੰਗਣਾ ਦੇ ਉਹ ਸਾਰੇ ਰਾਜ ਖੋਲ ਦਿਆਂਗਾ ਜਿਹੜੇ ਇਹ ਜੀ ਨਹੀਂ ਸਕੇਗੀ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਗਾਇਕ ਨੇ ਕੀਤੀਆਂ ਨੇ। ਹੁਣ ਇੱਥੇ ਬਹੁਤ ਵੱਡੇ ਸਵਾਲ ਨੇ। ਪਹਿਲਾ ਸਵਾਲ ਤਾਂ ਇਹ ਹੈ ਕਿ ਵੀ ਕੀ ਕੰਗਣਾ ਜਿਹੜੀ ਇਸ ਟਾਈਮ ਬੀਜੇਪੀ ਦੀ ਸਾਂਸਦ ਹੈ, ਐਮਪੀ ਹੈ, ਬੀਜੇਪੀ ਵੱਲੋਂ ਪਾਰਲੀਮੈਂਟ ਮੈਂਬਰ ਹੈ, ਕੀ ਕੰਗਣਾ ਬੀਜੇਪੀ ਦੇ ਕੰਟਰੋਲ ਤੋਂ ਬਾਹਰ ਹੈ? ਸਵਾਲ ਹੈ ਬਹੁਤ ਵੱਡਾ। ਕਿਉਂ ਮੈਂ ਪੁੱਛ ਰਿਹਾ? ਕਿਉਂਕਿ ਬੀਜੇਪੀ ਨੇ ਪਿਛਲੇ ਦਿਨੀ ਕੰਗਣਾ ਨੂੰ ਬਹੁਤ ਸਖਤੀ ਦੇ ਨਾਲ ਵਰਜਿਆ ਤੇ ਰੋਕਿਆ ਹੋਇਆ ਵੀ ਤੂੰ ਕਦੇ ਵੀ ਆਮ ਪਬਲਿਕ ਬਾਰੇ ਬਿਨਾਂ ਪਾਰਟੀ ਦੀ ਰਾਏ ਤੋਂ ਕੋਈ ਬਿਆਨ ਨਹੀਂ ਦੇਣਾ। ਰੋਕਣ ਤੋਂ ਬਾਅਦ ਵੀ ਕੰਗਣਾ ਨੇ ਦੋ ਤਿੰਨ ਬਿਆਨ ਬਹੁਤ ਭੈੜੇ ਭੈੜੇ ਦਾਗ ਦਿੱਤੇ ਹੋਏ ਨੇ ਔਰ ਬੀਜੇਪੀ ਉਹਦਾ ਕੱਖ ਨਹੀਂ ਕਰ ਸਕੀ। ਜਾਂ ਇਹ ਵੀ ਹੋ ਸਕਦਾ ਹੈ ਵੀ ਕੰਗਣਾ ਜੋ ਕੁਝ ਬੋਲਦੀ ਹੈ ਉਹ ਬੀਜੇਪੀ ਦੀ ਨੀਤੀ ਬੋਲਦੀ ਹੈ, ਬੀਜੇਪੀ ਦੀ ਸੋਚ ਬੋਲਦੀ ਹੈ, ਤਾਂ ਇਸੇ ਕਰਕੇ ਬੀਜੇਪੀ ਨੂੰ ਫਿਰ ਕੰਗਣਾ ਦੇ ਉੱਪਰ ਬਹੁਤਾ ਇਤਰਾਜ਼ ਨਹੀਂ ਹੋ ਰਿਹਾ। ਇਹ ਹੋ ਸਕਦਾ ਨਾ, ਕਿਉਂਕਿ ਆਮ ਤੌਰ ਤੇ ਜਦੋਂ ਕਿਸੇ ਇੱਕ ਵਰਕਰ ਨੂੰ ਪਾਰਟੀ ਉੱਪਰੋਂ ਖਿੱਚ ਦਿੰਦੀ ਹੈ ਤਾਂ ਉਹ ਫਿਰ ਇੰਨਾ ਰਿਸਕ ਨਹੀਂ ਲੈਂਦਾ। ਤਾਂ ਲਾਜ਼ਮੀ ਤੌਰ ਤੇ ਚਾਹੇ ਬੀਜੇਪੀ ਕੰਗਣਾ ਨੂੰ ਖਿੱਚਦੀ ਹੈ, ਪਰ ਉਹ ਤਾਂ ਹਰਿਆਣਾ ਦੀਆਂ ਤੇ ਆ ਜਿਹੜੀਆਂ ਵੋਟਾਂ ਪੈ ਰਹੀਆਂ ਜੰਮੂ ਕਸ਼ਮੀਰ 'ਚ, ਇਹਦੇ ਕਰਕੇ ਬਾਹਰੀ ਵਿਖਾਵਾ ਹੈ ਰੋਕਣ ਦਾ। ਅਸਲ 'ਚ ਚਾਹੇ ਉਹ ਕੰਗਣਾ ਹੋਵੇ ਤੇ ਚਾਹੇ ਰਵਨੀਤ ਬਿੱਟੂ ਹੋਵੇ, ਉਹ ਬੀਜੇਪੀ ਦੀ ਸੋਚ ਤੇ ਵਿਚਾਰਧਾਰਾ ਹੀ ਤਾਂ ਬੋਲਦੇ ਨੇ। ਬੀਜੇਪੀ ਦੀਆਂ ਨੀਤੀਆਂ ਜਾਂ ਬੀਜੇਪੀ ਜੋ ਜੋ ਬੀਜੇਪੀ ਚਾਹੁੰਦੀ ਹੈ ਉਹੀ ਕੁਝ ਉਹ ਬੋਲਦੇ ਨੇ।
ਤਾਂ ਹੁਣ ਫਿਰ ਕੰਗਣਾ ਨੇ ਜੋ ਬੋਲਿਆ, ਉਹ ਇੱਕ ਤਰ੍ਹਾਂ ਨਾਲ ਹੋ ਸਕਦਾ ਬੀਜੇਪੀ ਦੀ ਸੋਚ ਹੋਵੇ, ਇਸੇ ਕਰਕੇ ਬੀਜੇਪੀ ਉੱਤੇ ਕੋਈ ਐਕਸ਼ਨ ਨਹੀਂ ਲੈ ਰਹੀ ਤੇ ਇਸੇ ਕਰਕੇ ਬੀਜੇਪੀ ਉੱਤੇ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੀ। ਤੇ ਫਿਰ ਕੰਗਣਾ ਚੀਕਦੀ ਹੈ ਜਦੋਂ ਏਅਰਪੋਰਟ ਤੇ ਜਾਂਦਿਆਂ ਅੱਗੋਂ ਕੋਈ ਕੁਲਵਿੰਦਰ ਕੌਰ ਟੱਕਰ ਜਾਂਦੀ ਹੈ। ਫਿਰ ਕੰਗਣਾ ਕਹਿੰਦੀ ਹੈ, ਮੇਰੀ ਗੱਲ੍ਹ ਤੇ ਪੰਜਾ ਛਾਪਤਾ। ਫਿਰ ਕੰਗਣਾ ਰੌਲਾ ਪਾਉਂਦੀ ਹੈ ਤੇ ਫਿਰ ਕਈ ਅਣਖੀ ਕੁਲਵਿੰਦਰ ਕੌਰਾਂ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਹਿਰਦੇ ਉਦੋਂ ਵਲੂੰਧਰੇ ਜਾਂਦੇ ਨੇ ਜਦੋਂ ਕੰਗਣਾ ਵਰਗੇ ਲੋਕ ਜਾਣ ਬੁੱਝ ਕੇ ਤੈਅਸ਼ੁਦਾ ਤਰੀਕੇ ਨਾਲ ਕਿਸੇ ਵੱਡੀ ਗਿਣਤੀ ਲੋਕਾਂ ਦੇ ਸਮੂਹ ਨੂੰ ਟਾਰਗੇਟ ਕਰਦੇ ਨੇ, ਬੇਇੱਜ਼ਤ ਕਰਦੇ ਨੇ। ਗੁਰਬਾਣੀ ਕਹਿੰਦੀ, ਜਿਤ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤਾਂ ਗੁਰਬਾਣੀ ਸਾਡੀ ਬਹੁਤ ਮਹਾਨ ਹੈ। ਤਾਂ ਗੁਰਬਾਣੀ ਨੇ ਵੀ ਇਹ ਕਿਹਾ ਕਿ ਬੇਇੱਜ਼ਤੀ ਕਰਾ ਕੇ ਜਿਉਣ ਦਾ ਕੋਈ ਮਤਲਬ ਨਹੀਂ ਹੈ। ਬੇਇੱਜ਼ਤੀ ਕਰਾ ਕੇ ਜਿਉਣ ਦਾ ਮਤਲਬ, ਜਿੰਨਾ ਕੁਝ ਤੁਸੀਂ ਉਸ ਤੋਂ ਬਾਅਦ ਖਾ ਪੀ ਰਹੇ ਹੋ, ਉਹ ਸਭ ਤੁਹਾਡੇ ਲਈ ਹਰਾਮ ਹੈ। ਇੱਜ਼ਤ ਮੁੱਖ ਚੀਜ਼ ਹੈ ਤੇ ਇੱਜ਼ਤ ਬਾਰੇ ਸੋਚਣਾ ਚਾਹੀਦਾ ਹੈ। ਤਾਂ ਪੰਜਾਬੀ ਜਿਹੜੇ ਨੇ, ਇਹ ਤਾਂ ਸ਼ੁਰੂ ਤੋਂ ਹੀ ਗੈਰਤ ਤੇ ਅਣਖ ਇਹਨਾਂ ਦੇ ਖੂਨ ਦਾ, ਇਹਨਾਂ ਦੇ ਸੁਭਾਅ ਦਾ ਹਿੱਸਾ ਰਹੀ ਹੈ। ਤੇ ਕੰਗਣਾ, ਪਿਛਲੇ ਦਿਨੀਂ ਕੁਝ ਹੋਰ ਲੋਕਾਂ ਨੇ ਵੀ ਕਿਹਾ ਕਿ ਕੰਗਣਾ ਪੰਜਾਬੀਆਂ ਨਾਲ ਬਹੁਤ ਜ਼ਿਆਦਾ ਵਿਚਰਦੀ ਰਹੀ ਹੈ, ਪੰਜਾਬੀ ਮੁੰਡਿਆਂ ਨਾਲ ਵੀ ਇਹਦੀ ਬਹੁਤ ਨੇੜਤਾ ਰਹੀ ਹੈ ਕਈਆਂ ਨਾਲ। ਇਹ ਗੱਲ ਪਿਛਲੇ ਦਿਨੀਂ ਸੋਸ਼ਲ ਮੀਡੀਆ ਤੇ ਬਹੁਤ ਚਰਚਾ 'ਚ ਰਹੀ ਹੈ। ਤਾਂ ਅੱਜ ਕੱਲ ਕੰਗਣਾ ਜਿਹੜੀ ਹੈ, ਕਿਸਾਨ ਅੰਦੋਲਨ ਤੋਂ ਲੈ ਕੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਵਿਰੋਧਤਾ ਦੇ ਚੱਕਰ 'ਚ ਪਈ ਹੋਈ ਹੈ ਤੇ ਇਹੀ ਕਾਰਨ ਹੈ ਕਿ ਕੰਗਣਾ ਨੂੰ ਕਦੇ ਏਅਰਪੋਰਟ ਤੇ ਰੌਲਾ ਪੈ ਪਾਉਣਾ ਪੈਂਦਾ ਕਿ ਮੇਰੀ ਗੱਲ੍ਹ ਤੇ ਪੰਜਾ ਛਾਪਤਾ, ਮੇਰੇ ਥੱਪੜ ਪੈ ਗਿਆ। ਤਾਂ ਮੈਨੂੰ ਲੱਗਦਾ ਹੈ ਕਿ ਕੰਗਣਾ ਨੂੰ ਵੀ ਆਪਣੇ ਆਪ ਨੂੰ ਥੋੜਾ ਕੰਟਰੋਲ ਕਰਨਾ ਚਾਹੀਦਾ ਹੈ ਤੇ ਬੀਜੇਪੀ ਨੂੰ ਵੀ ਕੰਗਣਾ ਨੂੰ ਡਿਸਪਲਿਨ ਦੀ ਲਗਾਮ ਪਾਉਣੀ ਚਾਹੀਦੀ ਹੈ, ਨਹੀਂ ਤਾਂ ਕੰਗਣਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹਨੇ ਫਾਇਦਾ ਨਹੀਂ ਕਰਨਾ ਬੀਜੇਪੀ ਦਾ। ਹੋਛੇ ਬੰਦੇ ਕਦੇ ਕਿਸੇ ਦਾ ਫਾਇਦਾ ਨਹੀਂ ਕਰਦੇ, ਹੋਛੇ ਬੇੜੀ ਡੋਬਦੇ ਹੁੰਦੇ ਨੇ। ਤੇ ਮੈਨੂੰ ਜਾਪਦਾ ਕਿ ਕੰਗਣਾ ਨੇ ਬੀਜੇਪੀ ਦੀ ਬੇੜੀ ਡੋਬਣ ਦੇ ਵਿੱਚ ਵੱਡਾ ਰੋਲ ਅਦਾ ਕਰਨਾ, ਕਿਉਂਕਿ ਜਿਹੜੇ ਹਰਿਆਣਾ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਮੈਂ ਇਸ ਟਾਈਮ ਜੰਮੂ ਕਸ਼ਮੀਰ 'ਚ ਆ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਵੋਟਾਂ ਪੈ ਰਹੀਆਂ ਨੇ ਤੇ ਇੱਥੇ ਵੀ ਬੀਜੇਪੀ ਦੀ ਹਾਲਾਤ ਮੰਦੀ ਹੈ। ਇੱਥੇ ਵੀ ਲੋਕ ਬੀਜੇਪੀ ਨੂੰ ਕੋਈ ਬਹੁਤਾ ਸਪੋਰਟ ਨਹੀਂ ਕਰ ਪਾ ਰਹੇ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਹਰਿਆਣਾ ਦੀ, ਤਾਂ ਹਰਿਆਣਾ ਦੇ ਵਿੱਚ ਤਾਂ ਪਹਿਲਾਂ ਹੀ ਜਿਹੜੀ ਕਿਸਾਨ ਮਜ਼ਦੂਰ ਵੋਟ ਸੀ, ਉਹ ਬੀਜੇਪੀ ਦੇ ਖਿਲਾਫ ਹੋਈ ਪਈ ਸੀ। ਰਹਿੰਦੀ ਖੂੰਹਦੀ ਕਸਰ ਵੋਟਾਂ ਦੇ ਨੇੜੇ ਆ ਕੇ ਕੰਗਣਾ ਦੇ ਬਿਆਨਾਂ ਨੇ ਤੇ ਖੱਟਰ ਦੇ ਬਿਆਨਾਂ ਨੇ ਕੱਢ ਦਿੱਤੀ ਹੈ ਤੇ ਅਜੇ ਵੀ ਕੰਗਣਾ ਰੁਕਦੀ ਨਹੀਂ ਪਈ।
ਮੈਨੂੰ ਲੱਗਦਾ ਹੈ ਬੀਜੇਪੀ ਦੀ ਫੱਟੀ ਪੋਚ ਕੇ ਕੰਗਣਾ ਨੇ ਹਟਣਾ, ਬੀਜੇਪੀ ਨੂੰ ਮਾਂਜਾ ਮਾਰ ਕੇ ਕੰਗਣਾ ਨੇ ਹਟਣਾ। ਸ਼ਾਇਦ ਇਹਨੇ ਤਾਂ ਫਿਰ ਵੀ ਨਹੀਂ ਹਟਣਾ, ਕਿਉਂਕਿ ਉਹਨੂੰ ਬੋਲਣ ਦਾ ਬਹੁਤ ਝੱਸ ਹੈ, ਬੋਲਣ ਦਾ ਬਹੁਤ ਚਾਅ। ਤੇ ਕੰਗਣਾ ਹੁਣ ਤੱਕ ਬਾਲੀਵੁੱਡ ਦੇ ਵੀ ਬਹੁਤ ਸਾਰੇ ਜਿਹੜੇ ਨਾਲ ਕੰਮ ਕਰਨ ਵਾਲੇ ਕਲਾਕਾਰ ਨੇ, ਉਹਨਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਚੁੱਕੀ ਹੈ, ਬੜਾ ਕੁਝ ਉਹਨਾਂ ਨੂੰ ਬੋਲ ਚੁੱਕੀ ਹੈ, ਕਹਿ ਚੁੱਕੀ ਹੈ। ਉਹ ਵੀ ਅੱਗੋਂ ਚੁੱਪ ਹੀ ਕਰ ਜਾਂਦੇ ਰਹੇ, ਸ਼ਾਇਦ ਇਸ ਕਰਕੇ ਵੀ ਛੱਡ ਪਰਾਂ, ਇਹਦੇ ਨਾਲ ਯਾਰ ਕਾਹਨੂੰ ਮੱਥਾ ਲਾਉਣਾ, ਇਹਦੇ ਨਾਲ ਮੱਥਾ ਲਾ ਕੇ ਨਿਕਲੂਗਾ ਕੀ? ਉਹ ਕਹਿੰਦੇ ਨੇ, ਲੱਜ ਕਰੇਂਦਾ ਅੰਦਰ ਵੜੇ ਤੇ ਮੂਰਖ ਸਮਝੇ ਮੈਥੋਂ ਡਰੇ। ਇਹੀ ਕੁਝ ਕਹਾਣੀ ਜਿਹੜੀ ਆ ਉਹ ਕੰਗਣਾ ਦੀ ਬਣੀ ਪਈ ਆ। ਬਹੁਤ ਸਾਰੇ ਲੋਕ ਕੰਗਣਾ ਵਰਗਿਆਂ ਤੋਂ ਕਿਨਾਰਾ ਕਰ ਜਾਂਦੇ ਨੇ ਵੀ ਇਹਦੀ ਜ਼ਬਾਨ ਨੂੰ ਕੋਈ ਲਗਾਮ ਨਹੀਂ, ਹੋਛਾ ਬੰਦਾ ਇਹ ਹੈਗਾ, ਇਹ ਜੋ ਮਰਜ਼ੀ ਬੋਲੀ ਜਾਊਗਾ, ਇਹਦੇ ਨਾਲ ਕਾਹਨੂੰ ਮੱਥਾ ਲਾਉਣਾ, ਇੱਕ ਚੁੱਪ ਤੇ ਸੌ ਸੁੱਖ, ਗਾਲ ਦਾ ਜਵਾਬ ਗਾਲ ਚ ਕਾਹਨੂੰ ਦੇਣਾ। ਤੇ ਕੰਗਣਾ ਵਰਗਿਆਂ ਨੂੰ ਹਮੇਸ਼ਾ ਇਹ ਵਹਿਮ ਪੈ ਜਾਂਦਾ ਕਿ ਮੈਂ ਦਲੇਰ ਹਾਂ। ਦਲੇਰੀ ਤੇ ਬਹਾਦਰੀ ਦੇ ਅਰਥ ਵੀ ਇੱਥੇ ਬਹੁਤ ਗਲਤ ਹੋਏ ਪਏ ਨੇ। ਬਹਾਦਰ ਜਾਂ ਦਲੇਰ ਉਹ ਹੁੰਦਾ ਜਿਹੜਾ ਲੋਕਾਂ ਦੇ ਹੱਕਾਂ ਦੇ ਲਈ ਆਪਣੀ ਕੁਰਬਾਨੀ ਕਰਦਾ ਹੋਇਆ ਜੂਝਦਾ। ਬਹੁਤੀ ਗੰਦੀ ਜ਼ੁਬਾਨ ਵਾਹੁਣਾ ਇਹ ਦਲੇਰੀ ਜਾਂ ਬਹਾਦਰੀ ਨਹੀਂ ਹੁੰਦੀ, ਪਰ ਕੰਗਣਾ ਵਰਗਿਆਂ ਨੂੰ ਇਹਦਾ ਇਲਮ ਨਹੀਂ ਹੈ। ਫੂਕ ਛਕਾਉਣ ਵਾਲੇ ਵੀ ਬਹੁਤ ਹੁੰਦੇ ਨੇ, ਮੈਨੂੰ ਪਤਾ ਹੈ। ਕੰਗਣਾ ਨੂੰ ਵੀ ਕੁਝ ਲੋਕਾਂ ਨੇ ਲਾਜ਼ਮੀ ਇਰਦ ਗਿਰਦ ਵਾਲਿਆਂ ਨੇ ਫੂਕ ਛਕਾਈ ਹੋਣੀ ਹੈ, ਇੱਕ ਵਾਰ ਨਹੀਂ ਬਾਰ-ਬਾਰ ਛਕਾਈ ਹੋਣੀ ਹੈ ਵੀ ਤੂੰ ਤਾਂ ਫੱਟੇ ਚੱਕ ਦਿੰਨੀ ਹੈ ਕੰਗਣਾ, ਤੂੰ ਤਾਂ ਕਮਾਲ ਕਰ ਦਿੰਨੀ ਹੈ, ਤੂੰ ਤਾਂ ਐ ਸਾਰਿਆਂ ਨੂੰ ਮੱਚਣ ਲਾ ਦਿੰਨੀ ਹੈ, ਜਦੋਂ ਤੂੰ ਬੋਲਦੀ ਹੈ ਤੇ ਫਿਰ ਬਹੁਤ ਮਿਰਚਾਂ ਲੱਗਦੀਆਂ ਸਾਰਿਆਂ ਨੂੰ, ਤੇ ਤੂੰ ਬੋਲਿਆ ਕਰ। <laughs> ਦੇਖੋ, ਕੋਈ ਬੰਦਾ ਆਮ ਲੋਕਾਂ ਦੇ, ਆਮ ਜਨਤਾ ਦੇ ਹਿੱਤ 'ਚ, ਹੱਕ 'ਚ ਖੜ ਕੇ ਜੇ ਕੋਈ ਕੁਝ ਕਰਦਾ ਤਾਂ ਕਿਸੇ ਨੂੰ ਮਿਰਚਾਂ ਲੱਗਦੀਆਂ ਨੇ, ਤਾਂ ਗੱਲ ਵੱਖਰੀ ਹੈ। ਪਰ ਜਿੱਦਾਂ ਕੰਗਣਾ ਕਰ ਰਹੀ ਹੈ, ਇਹਦਾ ਅੰਜਾਮ ਸ਼ਾਇਦ ਕੰਗਣਾ ਲਈ ਵੀ ਠੀਕ ਨਤੀਜੇ ਨਾ ਲੈ ਕੇ ਆਵੇ।